ਗੁਰੂ ਤੇਗ ਬਹਾਦਰ ਮਹਾਰਾਜ, ਮੈਨੂੰ ਤੁਹਾਡੇ ਧਰਮ ਦੀ ਸਮਝ ਨਹੀਂ ਆਈ। ਮਹਾਰਾਜ, ਤੁਹਾਡਾ ਕੋਈ ਦੀਨ ਇਮਾਨ ਹੈ? ਗੁਰੂ ਤੇਗ ਬਹਾਦਰ ਮਹਾਰਾਜ ਨੇ ਨੇਤਰ ਖੋਲ ਕੇ ਕਾਜੀ ਵੱਲ ਵੇਖਿਆ। ਕਾਜੀ ਆਪਣੇ ਗਿਆਨ ਦੇ ਨੁਕਤੇ ਨਾਲ ਹਰਾਉਣਾ ਚਾਹੁੰਦਾ ਹੈ। ਬਾਦਸ਼ਾਹ ਨੂੰ ਕਹਿੰਦਾ, ਮਹਾਰਾਜ, ਤੁਹਾਡਾ ਵੀ ਕੋਈ ਦੀਨ ਧਰਮ ਹੈ? ਮੈਨੂੰ ਤੁਹਾਡੇ ਧਰਮ ਦੀ ਸਮਝ ਨਹੀਂ ਆਈ। ਜਿਹੜੇ ਤਿਲਕ ਜੰਜੂ ਦੀ ਰੱਖਿਆ ਲਈ ਆਪਣਾ ਸੀਸ ਦੇਣ ਆਏ ਹੋ, ਜਿਹੜੇ ਤਿਲਕ ਜੰਜੂ ਦੀ ਖਾਤਰ ਤਿੰਨ ਸਿੱਖ ਸ਼ਹੀਦ ਕਰਵਾ ਲਏ, ਹੇ ਗੁਰੂ ਤੇਗ ਬਹਾਦਰ ਸਾਹਿਬ, ਤੁਹਾਡੇ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ, ਮੈਂ ਸੁਣਿਆ ਉਹ ਜੰਜੂ ਪਾਇਆ ਨਹੀਂ, ਜੰਜੂ ਪਹਿਨਣ ਤੋਂ ਇਨਕਾਰ ਕਰ ਦਿੱਤਾ। ਜਿਹੜੇ ਜੰਜੂ ਦਾ ਗੁਰੂ ਨਾਨਕ ਵਿਰੋਧ ਕਰਦੇ ਰਹੇ, ਅੱਜ ਉਸੇ ਤਿਲਕ ਜੰਜੂ ਦੇ ਹੱਕ ਵਿੱਚ ਤੁਸੀਂ ਸੀਸ ਦੇਣ ਆ ਗਏ। ਮਹਾਰਾਜ, ਤੁਹਾਡਾ ਕਾਹਦਾ ਧਰਮ? ਪਹਿਲਾ ਗੁਰੂ ਜੰਜੂ ਪਾਉਣ ਤੋਂ ਇਨਕਾਰ ਕਰਦਾ ਤੇ ਬਾਦਸ਼ਾਹ ਤੁਸੀਂ ਜੰਜੂ ਲਾਉਣ ਨਹੀਂ ਦਿੰਦੇ, ਤੁਸੀਂ ਜੰਜੂ ਦੇ ਹੱਕ ਵਿੱਚ ਖਲੋ ਗਏ ਹੋ। ਇਹ ਕਾਹਦਾ ਧਰਮ ਹੈ? ਪਹਿਲਾ ਗੁਰੂ ਜੰਜੂ ਪਾਉਣ ਤੋਂ ਇਨਕਾਰ ਕਰ ਦਿੰਦਾ ਹੈ, ਨੌਵਾਂ ਪਾਤਸ਼ਾਹ ਜੰਜੂ ਦੇ ਹੱਕ ਵਿੱਚ ਆਪਣੀ ਸ਼ਹਾਦਤ ਦੇਣ ਆ ਜਾਂਦਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਮੁਸਕਰਾ ਕੇ ਬੋਲੇ, ਕਹਿੰਦੇ, ਕਾਜੀ ਸਾਹਿਬ, ਤੈਨੂੰ ਸਮਝ ਨਹੀਂ ਆਈ ਤੇ ਅਸੀਂ ਕੀ ਕਰੀਏ? ਸਾਡਾ ਧਰਮ ਇਮਾਨ ਇੱਕੋ ਹੀ ਹੈ। ਜਿਹੜਾ ਸਿਧਾਂਤ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਵੇਲੇ ਸੀ, ਉਹੀਓ ਸਿਧਾਂਤ ਅੱਜ ਹੈ। ਕਾਜੀ, ਤੈਨੂੰ ਸਮਝ ਨਹੀਂ ਆਇਆ। ਪਹਿਲੇ ਜਾਮੇ ਵਿੱਚ ਪੰਡਤ ਧੱਕੇ ਨਾਲ ਗੁਰੂ ਨਾਨਕ ਨੂੰ ਜੰਜੂ ਪਾਉਣਾ ਚਾਹੁੰਦਾ ਸੀ, ਗੁਰੂ ਨਾਨਕ ਨੇ ਜੰਜੂ ਪਾਇਆ ਨਹੀਂ। ਅੱਜ ਤੁਸੀਂ ਧੱਕੇ ਨਾਲ ਲਾਉਣਾ ਚਾਹੁੰਦੇ ਹੋ, ਅਸੀਂ ਲੈਣ ਨਹੀਂ ਦੇਣਾ। ਧਰਮ ਤੇ ਇੱਕੋ ਹੀ ਹੈ, ਜਬਰ ਜ਼ੁਲਮ ਦੇ ਵਿਰੁੱਧ ਖਲੋਤੇ ਆ। ਈਮਾਨ ਇੱਕੋ ਹੀ ਹੈ, ਜਬਰ ਤੇ ਜ਼ੁਲਮ ਦੇ ਵਿਰੋਧ ਵਿੱਚ ਖੜੇ ਆ। ਉਦੋਂ ਪੰਡਤ ਦੇ ਜੰਜੂ ਦੀ ਵਿਰੋਧਤਾ ਨਹੀਂ ਕੀਤੀ। ਪਾਤਸ਼ਾਹ ਨੇ ਕਿਹਾ, ਉਹਨਾਂ ਤਾਂ ਕਿਹਾ ਸੀ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸੱਤ ਵਟ, ਇਹੋ ਜਨੇਊ ਜੀ ਕਾ ਹਈ ਤਾਂ ਭਾਂਡੇ ਘੱਤ। ਉਹਦੇ ਕੋਲੋਂ ਜੰਜੂ ਨਹੀਂ ਸੀ, ਸੂਤ ਦਾ ਜੰਜੂ ਧੱਕੇ ਨਾਲ ਪਾਉਣਾ ਚਾਹੁੰਦਾ ਸੀ, ਗੁਰੂ ਨਾਨਕ ਜੀ ਨੇ ਪਾਇਆ ਨਹੀਂ। ਅੱਜ ਧੱਕੇ ਨਾਲ ਤੁਸੀਂ ਲਾਉਣਾ ਚਾਹੁੰਦੇ ਹੋ, ਅਸੀਂ ਲੈਣ ਨਹੀਂ ਦੇਣਾ। ਕਾਜੀ, ਅੱਜ ਤੂੰ ਹਿੰਦੂ ਧਰਮ ਦਾ ਚਿੰਨ੍ਹ ਉਤਾਰਨਾ ਚਾਹੁੰਦਾ ਹੈ, ਅੱਜ ਅਸੀਂ ਉਹਨਾਂ ਦੀ ਖਾਤਰ ਸੀਸ ਦੇਣ ਆ ਗਏ। ਤੇ ਦੱਸ ਦੇ ਬਾਦਸ਼ਾਹ ਔਰੰਗਜ਼ੇਬ ਨੂੰ, ਇਹੀਓ ਖਤਰਾ ਕਿਤੇ ਤੇਰੇ ਇਸਲਾਮ ਉੱਤੇ ਹੁੰਦਾ, ਅਸੀਂ ਇਸਲਾਮ ਦੀ ਖਾਤਰ ਵੀ ਸੀਸ ਦੇ ਦੇਣਾ ਸੀ। ਸਾਡਾ ਨਾ ਕਿਸੇ ਨਾਲ ਬਹਿਰ, ਨਾ ਮਿੱਤਰਤਾ, ਨਾ ਕੋਈ ਦੁਸ਼ਮਣੀ, ਸਿਰਫ ਤੇ ਸਿਰਫ ਜ਼ਬਰ ਔਰ ਜ਼ੁਲਮ ਦੇ ਵਿਰੁੱਧ ਖਲੋਤੇ ਆ। ਕਾਜੀ ਚੁੱਪ ਕਰ ਗਿਆ। ਬਾਦਸ਼ਾਹ ਨੇ ਕਿਹਾ, ਇੱਕੋ ਹੀ ਧਰਮ ਹੈ, ਜ਼ਬਰ ਜ਼ੁਲਮ ਦੇ ਵਿਰੋਧ ਵਿੱਚ ਖੜੇ ਆ। ਕਾਜੀ ਨੇ ਜਾ ਕੇ ਉੱਚੀ ਫਸੀਲ ਤੇ ਫਿਰ ਫਤਵਾ ਸੁਣਾਇਆ, ਤਿੱਖੀ ਤਲਵਾਰ ਨਾਲ ਇੱਕੋ ਹੀ ਝਟਕੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਵੱਢ ਦਿੱਤਾ ਜਾਏ। ਪੂਰੇ ਚੌਂਕ ਵਿੱਚ ਹਾਹਾਕਾਰ ਮਚ ਗਈ, ਲੋਕਾਂ ਦੀਆਂ ਅੱਖਾਂ ਅੜੀਆਂ ਰਹਿ ਗਈਆਂ। ਜਲਾਦ ਆਇਆ, ਉਹਨੇ ਤਲਵਾਰ ਤਿੱਖੀ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਾਹਮਣੇ ਖਲੋ ਗਿਆ। ਜਿਹੜੇ ਖੂਹ ਤੇ ਇਸ਼ਨਾਨ ਕੀਤਾ ਨਾ ਪਾਤਸ਼ਾਹ ਨੇ ਉਸ ਦਿਨ, ਉਹ ਖੂਹ ਅੱਜ ਵੀ ਮੌਜੂਦ ਹੈ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਚੌਂਕੜਾ ਮਾਰ ਕੇ ਬਹਿ ਗਏ, ਨੇਤਰ ਬੰਦ ਸਨ, ਨਿਰੰਕਾਰ ਦੀ ਬਾਣੀ ਵਿੱਚ ਸੁਰਤ ਜੁੜੀ ਔਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਇੱਕ ਵਾਰ ਉਸ ਤਿੱਖੀ ਤਲਵਾਰ ਵੱਲ ਵੇਖ ਕੇ ਹੱਸ ਪਏ। ਸਭ ਹੈਰਾਨ ਸਨ, ਚਿਹਰੇ ਉੱਤੇ ਕੋਈ ਉਦਾਸੀ ਨਹੀਂ, ਕੋਈ ਖੌਫ, ਕੋਈ ਡਰ ਨਹੀਂ। ਪਾਤਸ਼ਾਹ ਮੁਸਕਰਾ ਰਹੇ ਨੇ। ਕਾਜੀ ਤੇ ਔਰੰਗਜ਼ੇਬ ਕੋਲ ਆਏ, ਕਹਿੰਦੇ, ਹੇ ਗੁਰੂ ਤੇਗ ਬਹਾਦਰ ਸਾਹਿਬ, ਤੁਹਾਨੂੰ ਸੀਸ ਕਟਾਉਣ ਲੱਗਿਆਂ ਡਰ ਨਹੀਂ ਲੱਗਦਾ? ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਜਿਹੜੇ ਬਚਨ ਕਹੇ, ਇੱਕ ਭਾਵਨਾ ਵਾਲਾ ਕਵੀ ਲਿਖਦਾ ਹੈ, ਕਹਿੰਦੇ ਪਾਤਸ਼ਾਹ ਬੋਲੇ, ਮੈਂ ਵੀ ਤੇਗ ਹਾਂ, ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ, ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖ ਦਾ ਤੇਰਾ ਪਿਓ ਤੇਗਾਂ। ਹੁਣ ਵੇਖੀ ਤੂੰ ਆਉਂਦੇ ਭਵਿੱਖ ਅੰਦਰ, ਓਏ ਮੇਰੇ ਪੁੱਤਰ ਨੇ ਬਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਇੰਨੇ ਬਚਨ ਕਹੇ, ਔਰੰਗਜ਼ੇਬ ਦਾ ਫੈਸਲਾ ਸੁਣਾਇਆ ਗਿਆ। ਤਿੱਖੀ ਤੇਗ ਤਲਵਾਰ ਦੇ ਨਾਲ ਪਾਤਸ਼ਾਹ ਦਾ ਸੀਸ ਇੱਕੋ ਹੀ ਝਟਕੇ ਵਿੱਚ ਧੜ ਨਾਲੋਂ ਅਲੱਗ ਹੋ ਗਿਆ। ਪੂਰੇ ਚੌਂਕ ਵਿੱਚ ਹਾਹਾਕਾਰ ਮਚ ਗਈ। ਤੇਗ ਬਹਾਦਰ ਕੇ ਚਲਤ ਭਇਓ ਜਗਤ ਮੈਂ ਸ਼ੋਕ ਹੈ, ਸਭ ਜਗ ਭਇਓ ਜੈ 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 ਸੁਰ ਲੋਕ। ਦੇਵ ਲੋਕ ਤੱਕ ਜੈ ਜੈਕਾਰ ਔਰ ਪੂਰਾ ਹਿੰਦੁਸਤਾਨ ਕਹਿ ਉੱਠਿਆ ਹੈ ਹੈ ਹੈ। ਭਾਵ ਕੋਈ ਧਰਮ ਦੀ ਰੱਖਿਆ ਕਰਨ ਵਾਲਾ ਰੱਬ ਹੈ, ਉਹ ਗੁਰੂ ਨਾਨਕ ਸਾਹਿਬ ਦੇ ਘਰ ਗੁਰੂ ਤੇਗ ਬਹਾਦਰ ਮਹਾਰਾਜ। ਜੇ ਕੋਈ ਸਹਾਇਤਾ ਕਰ ਸਕਦਾ ਹੈ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਕਤਲ ਹੋਇਆ, ਉਸੇ ਵਕਤ ਚੁਰਸਤੇ ਵਿੱਚ ਰੌਲਾ ਪੈ ਗਿਆ। ਹਫੜਾ ਦਫੜੀ ਵਿੱਚ ਭਾਈ ਜੈਤਾ ਜੀ ਨੇ ਸੀਸ ਸੰਭਾਲਿਆ, ਇੱਕ ਕੱਪੜੇ ਵਿੱਚ ਲਪੇਟ ਕੇ ਸੀਨੇ ਨਾਲ ਲਾਇਆ, ਆਪਣੇ ਦਿਲ ਤੇ ਵਿਰਾਗ ਤੇ ਪੱਥਰ ਰੱਖ ਕੇ ਭਾਈ ਜੈਤਾ ਵਾਹੋ ਦਾਹੀ ਦਿੱਲੀ ਤੋਂ ਬਾਹਰ ਨਿਕਲ ਆਏ। ਰੌਲੇ ਵਿੱਚ ਭਾਈ ਲੱਖੀ ਸ਼ਾਹ ਬਣਜਾਰੇ ਨੇ ਦਵਾ ਦਵ ਗੱਡਿਆਂ ਦੀ ਭੀੜ ਵਿੱਚ ਪਾਤਸ਼ਾਹ ਦਾ ਧੜ ਸਿੱਖ ਦੀ ਸਹਾਇਤਾ ਨਾਲ ਸੰਭਿਆ, ਗੱਡੇ ਤੇ ਰੱਖ ਕੇ ਘਰ ਲੈ ਗਿਆ। ਇਹ ਤੋਂ ਪਹਿਲਾਂ ਕਿ ਸੀਸ ਔਰ ਧੜ ਦਾ ਰੌਲਾ ਪਵੇ, ਲੱਖੀ ਸ਼ਾਹ ਬਣਜਾਰੇ ਨੇ ਘਰ ਦੇ ਕੀਮਤੀ ਕੱਪੜੇ ਇਕੱਠੇ ਕੀਤੇ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਘਰ ਵਿੱਚ ਸੰਸਕਾਰ ਕੀਤਾ, ਪੂਰੇ ਘਰ ਨੂੰ ਅੱਗ ਲਾ ਦਿੱਤੀ। ਰੌਲਾ ਪੈ ਗਿਆ, ਭਾਂਬੜ ਮਚ ਰਹੇ ਸਨ। ਉਹ ਲੱਖੀ ਸ਼ਾਹ ਬਣਜਾਰੇ ਦਾ ਘਰ ਸੜ ਗਿਆ, ਲੱਖੀ ਸ਼ਾਹ ਬਣਜਾਰੇ ਦੇ ਘਰ ਨੂੰ ਅੱਗ ਲੱਗ ਗਈ। ਲੱਖੀ ਸ਼ਾਹ ਬਣਜਾਰਾ ਆਪਣੇ ਬੱਚਿਆਂ ਸਮੇਤ ਬਾਹਰ ਖੜਾ ਰੋ ਰਿਹਾ ਸੀ। ਕੁਝ ਲੋਕ ਕਹਿੰਦੇ, ਬਣਜਾਰੇ ਲੱਖੀ ਸ਼ਾਹ, ਤੈਨੂੰ ਘਰ ਸੜਨ ਦਾ ਦੁੱਖ ਨਹੀਂ? ਰੌਲਾ ਪਾ, ਲੋਕਾਂ ਨੂੰ ਕਹਿ ਅੱਗ ਬੁਝਾਓ। ਲੱਖੀ ਸ਼ਾਹ ਬਣਜਾਰਾ ਬਿਲਕੁਲ ਨਹੀਂ ਕਹਿ ਰਿਹਾ ਸੀ ਅੱਗ ਬੁਝਾਓ। ਅੱਖਾਂ ਵਿੱਚ ਵਿਰਾਗ ਸੀ। ਕਈਆਂ ਨੂੰ ਭੁਲੇਖਾ ਪਿਆ ਸ਼ਾਇਦ ਤਾਂ ਰੋਂਦਾ, ਇਹਦਾ ਘਰ ਸੜ ਗਿਆ। ਉਹ ਲੱਖੀ ਸ਼ਾਹ ਬਣਜਾਰਾ ਉਜੜ ਗਿਆ, ਲੱਖੀ ਸ਼ਾਹ ਬਣਜਾਰੇ ਦਾ ਘਰ ਸੜ ਕੇ ਸੁਆਹ ਹੋ ਗਿਆ। ਪਰ ਕੌਣ ਦੱਸੇ ਲੱਖੀ ਸ਼ਾਹ ਬਣਜਾਰੇ ਦਾ ਘਰ ਉਜੜਿਆ ਨਹੀਂ, ਲੱਖੀ ਸ਼ਾਹ ਬਣਜਾਰੇ ਦਾ ਘਰ ਜੁੱਗਾਂ ਜੁੱਗਾਂ ਤੀਕਰ ਵਸ ਗਿਆ। ਉਹ ਵਕਤ ਆਉਣਾ, ਦੁਨੀਆ ਵਿੱਚ ਲੱਖਾਂ ਬਣਜਾਰੇ ਸ਼ਾਹ ਹੋ ਕੇ ਚਲੇ ਗਏ, ਮਹਿਲਾਂ ਦੇ ਮਹਿਲ ਗਰਕ ਗਏ। ਇੱਕੋ ਇੱਕ ਘਰ ਹੈ ਸਾਧ ਸੰਗਤ, ਜਿਹਦੇ ਘਰ ਦੀ ਸਰਦਲ ਤੇ ਸਦੀਆਂ ਤੋਂ ਬਾਅਦ ਵੀ ਮੱਥਾ ਟੇਕਿਆ ਜਾਂਦਾ ਹੈ। ਉਹ ਲੱਖੀ ਸ਼ਾਹ ਬਣਜਾਰੇ ਦਾ ਘਰ ਹੈ। ਉਹ ਘਰ ਸੜ ਕੇ ਬਰਬਾਦ ਨਹੀਂ ਹੋਇਆ, ਘਰ ਸਦਾ ਵਾਸਤੇ ਆਬਾਦ ਹੋ ਗਿਆ। ਅੱਜ ਉਸ ਘਰ ਦਾ ਨਾਮ ਪਤਾ ਕੀ ਹੈ? ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ। ਇੱਕ ਦਿਨ ਵਿੱਚ ਹਜ਼ਾਰਾਂ ਲੱਖਾਂ ਲੋਕ ਉਹਦੀ ਸਰਦਲ ਤੇ ਮੱਥਾ ਟੇਕਦੇ। ਸੀਸ ਲੈ ਕੇ ਭਾਈ ਜੈਤਾ ਦਿੱਲੀ ਤੋਂ ਪੰਜਾਬ ਵੱਲ ਰਵਾਨਾ ਹੋਇਆ। ਇਤਿਹਾਸ ਕਹਿੰਦਾ ਰਸਤੇ ਵਿੱਚ ਪੰਜ ਪੜਾਅ ਕਰਕੇ ਸ਼੍ਰੀ ਕੀਰਤਪੁਰ ਸਾਹਿਬ ਪਹੁੰਚਿਆ। ਇੱਕ ਪੜਾਅ ਦਾ ਮੈਂ ਜ਼ਿਕਰ ਕਰਨਾ ਹੈ, ਸਿੱਖ ਦੀ ਕਿੰਨੀ ਦਲੇਰੀ ਹੋਏਗੀ ਜੀ, ਆਪਣੇ ਗੁਰੂ ਦਾ ਸੀਸ ਸੀਨੇ ਨਾਲ ਲਾ ਕੇ ਪਾਤਸ਼ਾਹ ਦਾ ਸੀਸ ਪੰਜਾਬ ਵੱਲ ਦੀ ਧਰਤੀ ਵੱਲ ਲੈ ਕੇ ਆਇਆ। ਆ ਵੇਖੋ ਸਾਧ ਸੰਗਤ, ਜਿਹੜਾ ਗੁਰੂ ਕਦੇ ਸਿੱਖਾਂ ਨੂੰ ਮਾਣ ਦਿੰਦਾ ਨਾ ਸੀਨੇ ਨਾਲ ਲਾ ਕੇ, ਸੀਨੇ ਨਾਲ ਲਾ ਕੇ ਕਦੇ ਗੁਰੂ ਨੇ ਕਿਹਾ ਸੀ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਅੱਜ ਉਹ ਸਿੱਖ ਗੁਰੂ ਦੇ ਸੀਸ ਨੂੰ ਸੀਨੇ ਨਾਲ ਲਾ ਕੇ ਤੁਰਿਆ, ਮਨ ਅੰਦਰ ਵਿਰਾਗ ਹੈ, ਕਦੇ ਕਦਾਈ ਰੁੱਕ ਕੇ ਵੇਖ ਲੈਂਦਾ ਹੈ, ਪਾਤਸ਼ਾਹ ਦਾ ਦਾੜਾ ਇਸ ਧੌਣ ਦੇ ਗਰਦਨ ਦੇ ਲਹੂ ਨਾਲ ਭਿੱਜ ਗਿਆ। ਬਸ ਕੱਪੜੇ ਵਿੱਚ ਲਪੇਟਿਆਂ ਸੀਨੇ ਨਾਲ ਲਾ ਕੇ ਤੁਰਦਾ ਰਿਹਾ। ਰਸਤੇ ਵਿੱਚ ਇੱਕ ਪੜਾਅ ਆਇਆ ਜੀ ਤਰਾਵੜੀ ਦੇ ਲਾਗੇ, ਅੱਜ ਕੱਲ੍ਹ ਹਰਿਆਣੇ ਵਿੱਚ ਹੈ। ਇਤਿਹਾਸ ਕਹਿੰਦਾ ਇੱਕ ਤਲਾਬ ਪਾਣੀ ਦਾ ਵੇਖਿਆ, ਭਾਈ ਜੈਤੇ ਨੇ ਸੋਚਿਆ ਨਾਲੇ ਹੱਥ ਮੂੰਹ ਧੋ ਲਾਂ, ਦੋ ਘੁੱਟ ਪਾਣੀ ਪੀ ਲਾਂ ਤੇ ਨਾਲੇ ਥੱਕ ਗਿਆ ਦੋ ਘੜੀਆਂ ਆਰਾਮ ਕਰ ਲਾਂ। ਕਿੱਥੇ ਦਿੱਲੀ ਸਾਧ ਸੰਗਤ, ਕਿੱਥੇ ਤਰਾਵੜੀ, ਘੱਟੋ ਘੱਟ ਸਵਾ ਦੋ ਸੌ ਕਿਲੋਮੀਟਰ ਬਣ। ਜਦੋਂ ਉਹ ਤੀਜੇ ਦਿਨ ਭਾਈ ਜੈਤਾ ਉਹ ਜਗ੍ਹਾ ਤੇ ਪਹੁੰਚੇ ਤੇ ਤਲਾਬ ਦੇ ਕੰਢੇ ਪਾਤਸ਼ਾਹ ਦਾ ਸੀਸ ਅਦਬ ਨਾਲ ਰੱਖਿਆ, ਤਲਾਬ ਵਿੱਚੋਂ ਪਾਣੀ ਲੈ ਕੇ ਹੱਥ ਮੂੰਹ ਧੋਤਾ, ਦੋ ਘੁੱਟਾਂ ਪਾਣੀ ਦੀਆਂ ਪੀਤੀਆਂ ਤੇ ਪਾਤਸ਼ਾਹ ਦਾ ਸੀਸ ਆਪਣੀ ਗੋਦੀ ਵਿੱਚ ਰੱਖ ਕੇ ਨਾ ਦੋ ਘੜੀਆਂ ਆਰਾਮ ਕਰਨ ਲਈ ਸੀਸ ਸੁੱਟ ਕੇ ਬਹਿ ਗਿਆ। ਉਸੇ ਤਲਾਬ ਦੇ ਕੰਢੇ ਇੱਕ ਧੋਬੀ ਕੱਪੜੇ ਧੋਂਦਾ ਹੈ। ਉਹਨੇ ਕੱਪੜੇ ਧੋਂਦਿਆਂ ਧੋਂਦਿਆਂ ਕਈ ਵਾਰ ਵੇਖਿਆ ਕੋਈ ਬੰਦਾ ਮੁਸਾਫਰ ਜਾਪਦਾ ਹੈ ਤੇ ਜਾਪਦਾ ਬੜਾ ਥੱਕ ਗਿਆ ਹੈ, ਤਾਈਓ ਤਲਾਬ ਦੇ ਕੰਢੇ ਬਹਿ ਕੇ ਸੌਂ ਗਿਆ। ਧੋਬੀ ਦੇ ਮਨ 'ਚ ਖਿਆਲ ਆਉਂਦੇ ਨੇ, ਸਾਧ ਸੰਗਤ ਇਹ ਧੋਬੀ ਕੋਈ ਆਮ ਬੰਦਾ ਨਹੀਂ। ਜਿੱਦਣ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਪੰਡਤ ਕਿਰਪਾ ਰਾਮ ਦੀ ਬਾਂਹ ਪਕੜ ਕੇ ਹਿੰਦੂਆਂ ਦੇ ਤਿਲਕ ਜੰਜੂ ਦੀ ਰੱਖਿਆ ਦੀ ਜ਼ਿੰਮੇਵਾਰੀ ਲਈ, ਉਦੋਂ ਜਦੋਂ ਖਬਰ ਤਰਾਵੜੀ ਵਿੱਚ ਪਹੁੰਚੀ, ਇਹ ਧੋਬੀ ਅਰਦਾਸ ਕਰਦਾ ਰੋਜ਼, ਹੇ ਗੁਰੂ ਤੇਗ ਬਹਾਦਰ ਸਾਹਿਬ, ਕਿਤੇ ਇਹ ਰਸਤੇ ਲੰਘਿਓ ਤੇ ਮੈਨੂੰ ਵੀ ਦਰਸ਼ਨ ਦੇ ਦਿਓ। ਤਾਂ ਸਾਧ ਸੰਗਤ ਅੱਜ ਉਹ ਧੋਬੀ ਉਹਦੇ ਮਨ ਚੋਂ ਦੀ ਆਇਆ, ਇਹ ਮੁਸਾਫਰ ਥੱਕ ਗਿਆ ਲੱਗਦਾ, ਬੜਾ ਦੂਰੋਂ ਆਇਆ ਜਾਪਦਾ ਹੈ, ਹੋਵੇ ਨਾ ਇਹਨੂੰ ਜਲ ਪਾਣੀ ਪੁੱਛਿਆ ਜਾਏ। ਉਹਨੇ ਕੱਪੜੇ ਧੋ ਕੇ ਸੁਕਾਉਣ ਵਾਸਤੇ ਬੰਨੇ ਤੇ ਗਠੜੀ ਬੰਨ੍ਹ ਕੇ ਤਲਾਬ ਦੇ ਕੰਢੇ ਮੁਸਾਫਰ ਕੋਲ ਆਇਆ। ਆ ਕੇ ਭਾਈ ਜੈਤੇ ਨੂੰ ਕਹਿੰਦਾ, ਉਹ ਭਾਈ ਬੜਾ ਥੱਕਿਆ ਜਾਪਨਾ, ਕਿੱਧਰੋਂ ਆਇਆ, ਕਿੱਥੇ ਚੱਲਿਆ? ਭਾਈ ਜੈਤੇ ਨੇ ਅੱਖਾਂ ਉੱਪਰ ਸੀਸ ਸਿਰ ਉੱਪਰ ਚੁੱਕਿਆ ਤੇ ਨੀਂਦ ਥੋੜਾ ਜਿਹਾ ਝਪਕਾ ਲੱਗੀ ਤੇ ਅੱਖਾਂ ਲਾਲ। ਭਾਈ ਜੈਤੇ ਨੇ ਕਿਹਾ, ਬਈ ਦਿੱਲੀ ਤੋਂ ਆਇਆ, ਸ਼੍ਰੀ ਅਨੰਦਪੁਰ ਸਾਹਿਬ ਜਾਣਾ। ਜਦੋਂ ਧੋਬੀ ਦੇ ਕੰਨਾਂ 'ਚ ਆਵਾਜ਼ ਪਈ ਨਾ, ਸ਼੍ਰੀ ਅਨੰਦਪੁਰ ਸਾਹਿਬ ਜਾਣਾ, ਤਾਂ ਧੋਬੀ ਬੋਲਿਆ, ਉਹੀਓ ਅਨੰਦਪੁਰ ਸਾਹਿਬ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਉਹੀਓ ਅਨੰਦਪੁਰ ਸਾਹਿਬ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਰਹਿੰਦੇ ਨੇ। ਭਾਈ ਜੈਤੇ ਨੇ ਕਿਹਾ, ਤੂੰ ਜਾਣਦਾ ਗੁਰੂ ਤੇਗ ਬਹਾਦਰ ਸਾਹਿਬ ਨੂੰ? ਧੋਬੀ ਨੇ ਹੱਥ ਜੋੜ ਕੇ ਕਿਹਾ, ਕੌਣ ਨਹੀਂ ਜਾਣਦਾ ਗੁਰੂ ਤੇਗ ਬਹਾਦਰ ਸਾਹਿਬ? ਮੈਂ ਸੁਣਿਆ ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂਆਂ ਦੇ ਤਿਲਕ ਜੰਜੂ ਦੀ ਜ਼ਿੰਮੇਵਾਰੀ ਲਈ ਹੈ। ਇਹ ਵੀ ਸੁਣਿਆ ਉਹ ਦਿੱਲੀ ਵੱਲ ਗਏ ਨੇ, ਪਰ ਪਤਾ ਨਹੀਂ ਕੀ ਵਾਪਰਿਆ, ਇਹ ਪਤਾ ਨਹੀਂ। ਮੇਰੀ ਰੋਜ਼ ਅਰਦਾਸ ਹੈ, ਹੇ ਗੁਰੂ ਤੇਗ ਬਹਾਦਰ ਸਾਹਿਬ, ਕਿਤੇ ਇੱਥੋਂ ਲੰਘਦਿਆਂ ਮੈਨੂੰ ਦਰਸ਼ਨ ਦੇ ਦਿਓ। ਭਾਈ ਜੈਤੇ ਨੇ ਆਪਣੀ ਜ਼ੁਬਾਨ ਉੱਤੇ ਪਾਬੰਦੀ ਰੱਖੀ, ਇਹ ਬੰਦੇ ਨੂੰ ਮੈਂ ਜਾਣਦਾ ਨਹੀਂ, ਇਹਨੂੰ ਅਸਲੀਅਤ ਕਿਵੇਂ ਦੱਸਦਾ? ਤੇ ਭਾਈ ਜੈਤਾ ਸੁਣ ਕੇ ਚੁੱਪ ਕਰ ਗਿਆ। ਉਹ ਧੋਬੀ ਨੇ ਹੱਥ ਜੋੜ ਕੇ ਕਿਹਾ, ਭਾਈ ਸਿੱਖ ਮੁਸਾਫਰਾ, ਮੇਰਾ ਘਰ ਲੱਗ ਗਈ ਆ, ਆ ਜਾ, ਨਾਲੇ ਦੋ ਘੜੀਆਂ ਆਰਾਮ ਕਰ, ਨਾਲੇ ਤੂੰ ਥੱਕਿਆ ਤੇ ਭੁੱਖਾ ਜਾਪਨੇ, ਕੁਝ ਛਕ ਲਾ ਮੇਰੇ ਘਰ ਵਿੱਚ। ਭਾਈ ਜੈਤਾ ਉਹਦੇ ਨਾਲ ਚਲੇ ਗਏ। ਧੋਬੀ ਨੇ ਘਰ ਲਿਜਾ ਕੇ ਕੱਪੜਿਆਂ ਦੀ ਗਠੜੀ ਰੱਖੀ, ਆਪਣੇ ਘਰ ਵਾਲੀ ਨੂੰ ਆਵਾਜ਼ ਦੇ ਕੇ ਕਹਿੰਦਾ, ਭਾਗਵਾਨੇ, ਅਨੰਦਪੁਰ ਸਾਹਿਬ ਤੋਂ ਕੋਈ ਗੁਰੂ ਦਾ ਸਿੱਖ ਆਇਆ, ਇਹਦੇ ਵਾਸਤੇ ਪ੍ਰਸ਼ਾਦਾ ਬਣਾਓ। ਇਹਨੇ ਵਿਹੜੇ ਵਿੱਚ ਖੜੀ ਹੋਈ ਚਾਰਪਾਈ ਮੰਜੀ ਡਾਹੀ, ਅੰਦਰੋਂ ਚਾਦਰ ਲਿਆ ਕੇ ਨਾ, ਜਿਵੇਂ ਕਿਸੇ ਪ੍ਰਾਹੁਣਾਚਾਰੀ ਵਿੱਚ ਕੋਈ ਰਿਸ਼ਤੇਦਾਰ ਆਵੇ ਆਪਾਂ ਚਾਦਰ ਵਿਛਾਈ ਦੀ, ਇਹਨੇ ਚਾਦਰ ਵਿਛਾ ਦਿੱਤੀ ਮੰਜੇ ਉੱਤੇ। ਤੇ ਧੋਬੀ ਅਦਬ ਨਾਲ ਕਹਿੰਦਾ, ਭਾਈ ਇੱਥੇ ਬੈਠੋ। ਆਪਣੇ ਘਰ ਵਿੱਚ ਘੜੇ ਵਿੱਚੋਂ ਪਾਣੀ ਭਰਨ ਤੁਰ ਗਿਆ। ਘਰ ਵਾਲੀ ਨੂੰ ਕਿਹਾ, ਭੋਜਨ ਪ੍ਰਸ਼ਾਦਾ ਬਣਾਓ। ਘਰ ਵਾਲੀ ਬੁਲਾ ਕੇ ਪਿਆਰ ਨਾਲ ਹੱਥ ਜੋੜ ਕੇ ਫਿਰ ਪ੍ਰਸ਼ਾਦਾ ਬਣਾਉਣ ਲੱਗ ਪਈ। ਤੇ ਜਦੋਂ ਉਹ ਧੋਬੀ ਪਾਣੀ ਲੈ ਕੇ ਆਇਆ ਨਾ, ਹੈਰਾਨਗੀ ਦੀ ਹੱਦ ਨਾ ਰਹੀ। ਭਾਈ ਜੈਤਾ ਭੋਏ ਥੱਲੇ ਬੈਠਾ ਤੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਜਿਹੜਾ ਕੱਪੜਿਆਂ ਚ ਲਪੇਟਿਆ, ਉਹ ਚਾਰਪਾਈ ਮੰਜੇ ਉੱਤੇ ਬਿਸਤਰੇ ਤੇ ਟਿਕਾ ਦਿੱਤਾ। ਧੋਬੀ ਨੇ ਪਾਣੀ ਦਾ ਗਲਾਸ ਫੜਾਇਆ ਤੇ ਪੁੱਛਦਾ, ਉਹ ਭਾਈ ਸਿੱਖਾ, ਇਹ ਮੰਜਾ ਤੇਰੇ ਬਹਿਣ ਵਾਸਤੇ ਡਾਹਿਆ, ਤੂੰ ਆਪ ਭੋਏ ਬਹਿ ਗਿਆ, ਆਹ ਕੁਝ ਕੱਪੜਿਆਂ ਵਿੱਚ ਲਪੇਟਾ ਮੰਜੇ ਤੇ ਰੱਖ ਦਿੱਤਾ, ਇਹਦੇ ਵਿੱਚ ਇੰਨਾ ਕਿਹੜਾ ਕੀਮਤੀ ਚੀਜ਼ ਹੈ ਜਿਹੜੀ ਆਪ ਥੱਲੇ ਬਹਿ ਗਿਆ ਤੇ ਇਹਨੂੰ ਮੰਜੇ ਤੇ ਰੱਖ ਦਿੱਤਾ? ਇਹਦੇ 'ਚ ਕੋਈ ਕੀਮਤੀ ਚੀਜ਼ ਹੈ? ਭਾਈ ਜੈਤੇ ਦੀਆਂ ਅੱਖਾਂ ਵਿਰਾਗ ਨਾਲ ਭਰ ਗਈਆਂ। ਉਹਨੇ ਕਿਹਾ, ਵੇਖਣਾ ਚਾਹੁੰਦਾ?
ਧੋਬੀ ਨੇ ਕਿਹਾ, ਦੱਸ ਵਿਖਾ ਦੇ, ਕੋਈ ਕੀਮਤੀ ਚੀਜ਼ ਹੈ? ਭਾਈ ਜੈਤੇ ਨੇ ਕਿਹਾ, ਫਿਰ ਵੇਖ, ਆਪਣੇ ਦਿਲ ਤੇ ਹੌਸਲਾ ਰੱਖੀ ਸਿੱਖਾ। ਧੋਬੀ ਨੂੰ ਭਾਈ ਜੈਤਾ ਬੋਲੇ, ਕਹਿੰਦੇ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਚੇਤੇ ਕਰਨੇ ਨਾ, ਕਿਤੇ ਲੰਘਦਿਆਂ ਲੰਘਦਿਆਂ ਦੀਦਾਰ ਦੇ ਜਾਣ, ਆ ਤੈਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਦੀਦਾਰ ਕਰਾਵਾਂ। ਇਸ ਤਰ੍ਹਾਂ ਕੱਪੜਿਆਂ ਦੀਆਂ ਗੰਢਾਂ ਦੋ ਤਿੰਨ ਕੱਪੜੇ ਖੋਲੇ, ਜਦੋਂ ਮੰਜੇ ਤੇ ਪਏ ਕੱਪੜੇ ਖੋਲ ਕੇ ਸੀਸ ਦੇ ਦਰਸ਼ਨ ਕਰਵਾਏ, ਦਾੜਾ ਲਹੂ ਨਾਲ ਲੱਥਪੱਥ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਵੇਖਿਆ। ਧੋਬੀ ਹੱਕਾ ਬੱਕਾ ਰਹਿ ਗਿਆ, ਮੂੰਹ ਅੱਡਿਆ, ਜ਼ਬਾਨ ਨਾ ਨਿਕਲੇ, ਅੱਖਾਂ ਚੋਂ ਵਰਾਹ ਕਰ ਪਿਆ। ਇਹਨੇ ਬੜੇ ਜ਼ੋਰ ਨਾਲ ਧਾਹ ਮਾਰ ਕੇ ਕਿਹਾ ਘਰ ਵਾਲੀ ਨੂੰ, ਭਾਗਵਾਨੇ, ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕਰਨ ਲੱਗ ਗਏ। ਉਹਦੇ ਘਰ ਵਾਲੀ ਚੌਂਕੇ ਚੋਂ ਆਈ, ਕੀ ਹੋਇਆ ਜੀ ਇੰਨੀ ਉੱਚੀ ਬੋਲੇ ਹੋ? ਆ ਕੇ ਵੇਖਿਆ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ। ਧੋਬੀ ਤੇ ਉਹਦੇ ਘਰ ਵਾਲੀ ਧਾਹਾਂ ਮਾਰ ਕੇ ਰੋ ਪਏ। ਭਾਈ ਜੈਤੇ ਨੇ ਕਿਹਾ, ਉੱਚੀ ਆਵਾਜ਼ ਨਾ ਕਰੋ, ਮੈਂ ਇਹ ਸੀਸ ਅਨੰਦਪੁਰ ਸਾਹਿਬ ਲੈ ਕੇ ਜਾ ਰਿਹਾ, ਕਿਤੇ ਤੁਹਾਡੇ ਰੋਣ ਦੀ ਆਵਾਜ਼ ਇੱਧਰ ਫੈਲ ਗਈ, ਲੋਕਾਂ ਨੂੰ ਪਤਾ ਲੱਗਾ ਮੇਰੀ ਸੇਵਾ ਅੱਧ ਵਿਚਕਾਰ ਰਹਿ ਜਾਏਗੀ। ਭਾਈ ਜੈਤੇ ਨੇ ਇੱਕ ਕੱਪੜੇ ਨਾਲ ਸਾਫ਼ ਪਾਤਸ਼ਾਹ ਦਾ ਮੁਖ ਸਾਫ਼ ਕੀਤਾ, ਪਾਣੀ ਦੇ ਨਾਲ ਮੁਖ ਸਾਫ਼ ਕੀਤਾ, ਦਾੜਾ ਧੋਤਾ, ਸੀਸ ਇਸ ਤਰ੍ਹਾਂ ਮੰਜੇ ਤੇ ਸਜਿਆ ਰਿਹਾ। ਉਸ ਧੋਬੀ ਨੇ ਆਪਣੇ ਘਰੋਂ ਇੱਕ ਕੀਮਤੀ ਚਾਦਰ ਪਾਤਸ਼ਾਹ ਲਈ ਰੇਸ਼ਮੀ ਕੱਪੜਾ ਦਿੱਤਾ, ਫਿਰ ਉਹਦੇ ਵਿੱਚ ਸੀਸ ਲਪੇਟ ਲਿਆ ਗਿਆ। ਰਾਤ ਪਈ, ਭੋਜਨ ਪ੍ਰਸ਼ਾਦਾ ਛਕ ਕੇ ਦੋ ਘੜੀਆਂ ਭਾਈ ਜੈਤਾ ਆਰਾਮ ਕਰਨ ਲੱਗ ਪਏ। ਤੇ ਸਿੱਖ ਵਿਦਵਾਨ ਲਿਖਦੇ ਨੇ, ਉਹ ਧੋਬੀ ਤੇ ਉਹਦੇ ਘਰ ਵਾਲੀਆਂ ਨੂੰ ਪਤਾ ਕੀ ਕੀਤਾ? ਧੋਬੀ ਤੇ ਉਹਦੇ ਘਰ ਵਾਲੀ ਨੇ ਇੱਕ ਕੱਪੜਾ ਲਿਆ, ਉਹਦੀਆਂ ਲੀਰਾਂ ਕੱਟੀਆਂ, ਲੰਬੀਆਂ ਲੀਰਾਂ ਕੱਟ ਕੇ ਇੱਕ ਡੰਡੇ ਨਾਲ ਬੰਨੀਆਂ ਤੇ ਕਹਿੰਦੇ ਭਾਈ ਜੈਤਾ ਦੋ ਘੜੀਆਂ ਰਾਤ ਸੁੱਤੇ ਰਹੇ, ਧੋਬੀ ਤੇ ਉਹਦੇ ਘਰ ਵਾਲੀ ਚੌਰ ਸਾਹਿਬ ਲੀਰਾਂ ਦਾ ਬਣਾ ਕੇ ਸਾਰੀ ਰਾਤ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਉੱਤੇ ਚੌਰ ਕਰਦੇ ਰਹੇ। ਦੋਵੇਂ ਉਹ ਧੋਬੀ ਤੇ ਉਹਦੇ ਘਰ ਵਾਲੀ ਜਿਹੜੀ ਜਗ੍ਹਾ ਤੇ ਪਾਤਸ਼ਾਹ ਦੇ ਸੀਸ ਤੇ ਚੌਰ ਕੀਤਾ, ਅੱਜ ਦਰਸ਼ਨ ਕਰਿਓ, ਉਹ ਜਗ੍ਹਾ ਉੱਤੇ ਸੱਚਮੁੱਚ ਦੀਨ ਦੁਨੀ ਦੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਅੱਜ ਉੱਥੇ ਚੌਵੀ ਘੰਟੇ ਚੌਰ ਸਾਹਿਬ ਹੁੰਦਾ। ਖੈਰ, ਭਾਈ ਜੈਤਾ ਸੀਸ ਲੈ ਕੇ ਅੱਧੀ ਰਾਤ ਨੂੰ ਫਿਰ ਚੱਲ ਪਏ। ਤਾਰਿਆਂ ਦੀ ਰਾਤੇ ਹਨੇਰੇ ਤੁਰਦਿਆਂ ਤੁਰਦਿਆਂ ਹਰਿਆਣਾ ਪਾਰ ਕਰ ਗਏ। ਪੰਜ ਪੜਾਅ ਕਰਦਿਆਂ ਸ਼੍ਰੀ ਕੀਰਤਪੁਰ ਸਾਹਿਬ ਪਹੁੰਚੇ। ਕੀਰਤਪੁਰ ਸਾਹਿਬ ਤੋਂ ਸੀਸ ਸ਼੍ਰੀ ਅਨੰਦਪੁਰ ਸਾਹਿਬ ਲਿਆਂਦਾ ਗਿਆ। ਜਿਹੜੀ ਜਗ੍ਹਾ ਤੇ ਸੀਸ ਦਾ ਸੰਸਕਾਰ ਹੋਇਆ, ਅੱਜ ਅਨੰਦਪੁਰ ਸਾਹਿਬ ਉਹ ਜਗ੍ਹਾ ਦਾ ਨਾਮ ਗੁਰਦੁਆਰਾ ਸੀਸਗੰਜ ਸਾਹਿਬ। ਦੋ ਸੀਸਗੰਜ ਨੇ, ਇੱਕ ਜਿੱਥੇ ਪਾਤਸ਼ਾਹ ਦੀ ਸ਼ਹਾਦਤ ਹੋਈ ਦਿੱਲੀ, ਉਹਦਾ ਨਾਮ ਵੀ ਗੁਰਦੁਆਰਾ ਸੀਸਗੰਜ ਸਾਹਿਬ। ਇੱਕ ਜਿੱਥੇ ਸੀਸ ਦਾ ਸੰਸਕਾਰ ਹੋਇਆ, ਉਹ ਵੀ ਅਨੰਦਪੁਰ ਸਾਹਿਬ ਸੀਸਗੰਜ ਸਾਹਿਬ। ਤੇ ਸਾਧ ਸੰਗਤ, ਜਿੱਥੇ ਕੇਸਾਂ ਸਮੇਤ ਸੀਸ ਦਾ ਸੰਸਕਾਰ ਕੀਤਾ, ਉਹ ਤਖਤ ਦਾ ਨਾਮ ਕਲਗੀਆਂ ਵਾਲੇ ਨੇ ਕੇਸਗੜ੍ਹ ਸਾਹਿਬ ਰੱਖਿਆ। ਔਰ ਇਹ ਖਾਲਸਾ ਤੈਨੂੰ ਕੇਸਗੜ੍ਹ ਸਾਹਿਬ ਦਾ ਵਾਸੀ ਬਣਾਇਆ। ਉਹ ਗੁਰੂ ਦੇ ਸਿੱਖਾ, ਤੂੰ ਗੁਰੂ ਦੀ ਕੁਰਬਾਨੀ ਲਈ ਹੋਰ ਤਾਂ ਕੁਝ ਨਹੀਂ ਕਰ ਸਕਦਾ। ਇੰਨਾ ਕੁ ਮਨ 'ਚ ਜ਼ਰੂਰ ਚੇਤੇ ਕਰਿਓ। ਆਪਾਂ ਉਸ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਸਜਦਾ ਕਰੀਏ ਔਰ ਕਲਗੀਧਰ ਪਾਤਸ਼ਾਹ ਤੋਂ ਕੇਸਾਂ ਦੀ ਦਾਤ ਮੰਗੀਏ। ਤਾਂਹੀਓ ਆਪਾਂ ਅਰਦਾਸ ਕਰਕੇ ਮੰਗੀ ਤਾਂ ਨਾ, ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਫਿਰ ਸੱਤਵਾਂ ਦਾਨ ਮੰਗੀ ਦਾ ਦਾਨਾ ਸਿਰ ਦਾਨ, ਨਾਮ ਦਾਨ। ਸਮਾਂ।